ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਕੱਲ੍ਹ ਉਹਨਾਂ ਨੇ ਲਾਠੀ ਚਾਰਜ ਕੀਤਾ ਹੈ, ਵੀ ਉਹਦੇ ਉੱਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸੇ ਕਰਕੇ ਵੱਡਾ ਇਕੱਠ ਕਰਕੇ ਕੱਲ੍ਹ ਦਾ ਅਸੀਂ ਬਰਨਾਲਾ ਬੰਦ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਜਿਵੇਂ ਉਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਨੂੰ ਜਿੰਦੇ ਲਾਏ, ਉਹਦੇ ਵਿੱਚ ਵੀਡੀਓ ਦਿੱਤੀ ਹੈ। ਕ੍ਰਿਸ਼ਨ ਕੁਮਾਰ ਜਿਹੜਾ ਇੰਸਪੈਕਟਰ ਰਿਟਾਇਰ ਹੈ, ਉਹਨੇ ਮਤਲਬ ਕਿ ਲਾਏ ਨੇ, ਉਹਦੀ ਵੀਡੀਓ ਹੈ, ਉਹਤੇ ਪਰਚਾ ਦਿੱਤਾ ਜਾਵੇ ਤੇ ਜਿਹੜੇ ਕੋਈ ਕੱਲ੍ਹ ਉਹਨਾਂ ਨੇ ਲਾਠੀ ਚਾਰਜ ਕੀਤਾ ਉਹਦਾ ਕੀਤਾ ਜਾਵੇ। ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਵੀ ਉਹ ਕੀਤੀ ਜਾਵੇ। ਕੋਈ ਵੀ ਨਜਾਇਜ਼ ਧਰਨਾ ਲਾਉਂਦਾ ਹੈ, ਉਹਨੂੰ ਇਸ ਗੱਲ ਤੋਂ ਰੋਕਿਆ ਜਾਵੇ। ਜੇ ਉਹ ਨਹੀਂ ਰੁਕਦੇ ਤਾਂ ਅਸੀਂ ਉਹਦਾ ਪੂਰਾ ਵਿਰੋਧ ਕਰਾਂਗੇ। ਕੱਲ੍ਹ ਨੂੰ ਸਾਡਾ ਬਰਨਾਲਾ ਬੰਦ ਰੱਖਿਆ ਹੈ, ਆਉਣ ਵਾਲੇ ਟਾਈਮ 'ਚ ਅਸੀਂ ਪੰਜਾਬ ਬੰਦ ਕਰਾਂਗੇ ਤੇ ਇਸ ਤੋਂ ਬਾਅਦ ਵੀ ਅਸੀਂ ਆਲ ਇੰਡੀਆ ਲੈਵਲ ਤੇ ਵੀ ਜਾ ਸਕਦੇ ਹਾਂ। ਜਿਹੜਾ ਸਾਡਾ ਵਪਾਰ ਮੰਡਲ ਹੈ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਮਤਲਬ ਕਿ ਉਹਨਾਂ ਦਾ ਜਿਹੜਾ ਮੈਨੀਫੈਸਟੋ ਬਣਿਆ ਹੋਇਆ, ਉਹਦੇ ਵਿੱਚ ਮੁੱਦੇ ਕਿਸਾਨੀ ਦੇ ਨੇ, ਨਾ ਕਿ ਕੋਈ ਇੱਦਾਂ ਦੇ ਮੁੱਦੇ ਨੇ। ਜੇ ਚਲੋ ਫੇਰ ਵੀ ਕੋਈ ਹੈ ਤਾਂ ਕੋਈ ਕਿਸਾਨ ਜਥੇਬੰਦੀਆਂ ਦੇ ਆ ਕੇ ਬਹਿ ਕੇ ਤਾਂ ਗੱਲ ਕਰ ਸਕਦੇ ਆ। ਬਲੈਕਮੇਲ ਕਰਨਾ ਹੈ, ਧਰਨੇ ਲਾ ਕੇ ਡਰਾਉਣਾ ਤੇ ਵਪਾਰੀਆਂ ਨੂੰ ਇਹ ਕਰਨਾ ਵੀ ਇੰਨੇ ਪੈਸੇ ਦੇ ਦਿਓ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਕੱਲ੍ਹ ਫਿਰ ਇਸ ਗੱਲ 'ਚ ਵਪਾਰੀ ਜਾਗ ਪਏ ਤੇ ਵਪਾਰੀਆਂ ਨੇ ਉਸ ਗੱਲ ਦਾ ਮੂੰਹ ਤੋੜ ਜਵਾਬ ਦਿੱਤਾ ਵੀ ਇਹ ਨਜਾਇਜ਼ ਧਰਨੇ ਅਸੀਂ ਲੱਗਣ ਨਹੀਂ ਦੇਵਾਂਗੇ, ਕੋਈ ਉਹਦੀ ਪਰਮਿਸ਼ਨ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਤੇ ਬਾਕੀ ਧਰਨਾ ਲਾਉਣ ਦਾ ਉਹਨਾਂ ਦਾ ਕੋਈ ਰਾਈਟ ਨਹੀਂ ਬਣਦਾ, ਨਾ ਉਹਨਾਂ ਕੋਲ ਕੋਈ ਡੀਸੀ ਦੀ ਮਨਜ਼ੂਰੀ, ਨਾ ਕੋਈ ਐਸਐਸਪੀ ਸਾਹਿਬ ਤੋਂ ਮਨਜ਼ੂਰੀ ਤੇ ਨਾ ਕੋਈ ਉਹਨਾਂ ਨੇ ਕਿਸੇ ਦੇ ਪਾਸੇ ਦਰਖਾਸਤ ਦਿੱਤੀ ਵੀ ਆ ਕੇ ਧਰਨਾ ਲਾ ਲਓ। ਪੈਰਲਲ ਸਰਕਾਰਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅਫਸਰਾਂ ਦੀ ਜਗ੍ਹਾ ਉਹ ਲੈਣ ਲੱਗੇ ਨੇ ਵੀ ਅਫਸਰ ਕੋਈ ਇਨਸਾਫ ਨਹੀਂ ਦਿੰਦੇ, ਅਸੀਂ ਆਪਦਾ ਇਨਸਾਫ ਆਪ ਕਰਾਂਗੇ। ਇਹ ਬਹੁਤ ਮਾੜੀ ਗੱਲ ਹੈ। ਸਰਕਾਰਾਂ ਨੂੰ ਇਹਦੇ ਪਿੱਛੇ ਠੋਸ ਕਦਮ ਚੱਕਣੇ ਚਾਹੀਦੇ ਨੇ। ਸਰਕਾਰਾਂ ਜਿਹੜੀਆਂ ਚੁੱਪੀ ਧਾਰੀ ਬੈਠੀਆਂ ਨੇ, ਉਹਦੇ ਨੂੰ ਦੇਖਦੇ ਹੋਏ ਇਹ ਮਤਲਬ ਕਿ ਇਸ ਗੱਲ ਦਾ ਮਤਲਬ ਕਿ ਫਾਇਦਾ ਉਠਾ ਰਹੇ ਨੇ ਤੇ ਜੇ ਇਹੀ ਹਾਲ ਰਿਹਾ ਤਾਂ ਇਹ ਪੰਜਾਬ ਨੂੰ ਖਤਮ ਕਰ ਦੇਣਗੇ, ਪੰਜਾਬ ਦੇ ਵਿੱਚ ਭੁੱਖਮਰੀ ਹੋ ਜੂਗੀ। ਇਹ ਅੱਜ ਤਾਂ ਤੁਹਾਡੀਆਂ ਦੁਕਾਨਾਂ ਮੂਹਰੇ ਧਰਨੇ ਲਾਉਂਦੇ ਨੇ, ਕੱਲ੍ਹ ਨੂੰ ਇਹ ਤੁਹਾਨੂੰ ਦੁਕਾਨਾਂ ਦੇ ਬਾਹਰ ਬਿਠਾ ਕੇ ਤੁਹਾਡੀਆਂ ਦੁਕਾਨਾਂ ਤੇ ਕਬਜ਼ੇ ਕਰ ਲੈਣਗੇ। ਹੁਣ ਤੁਸੀਂ ਇਹ ਸੋਚ ਲਓ ਵੀ ਆਪਾਂ ਭੁੱਖ ਨਾਲ ਮਰਨਾ ਹੈ ਕਿ ਲੜ ਕੇ ਮਰਨਾ ਹੈ। ਜੇ ਲੜ ਕੇ ਮਰਾਂਗੇ ਤਾਂ ਪੰਜਾਬ ਬਚ ਜੂਗਾ, ਜੇ ਭੁੱਖ ਨਾਲ ਮਰਾਂਗੇ, ਮਰ ਵੀ ਜਾਵਾਂਗੇ ਤੇ ਪੰਜਾਬ ਵੀ ਖਤਮ ਹੋ ਜੂਗਾ।